ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਸਾਹਮਣੇ ਇੱਕ ਕਹਾਣੀ ਲੈ ਕੇ ਪੇਸ਼ ਹੋਈ ਹਾਂ ਜੋ ਕਿ ਰਾਮ ਸਰੂਪ ਅਣਖੀ ਦੁਆਰਾ ਲਿਖੀ ਗਈ ਆ, ਜਿਸ ਦਾ ਨਾਮ ਹੈ ਕੀ ਪਤਾ ਸੀ। ਸਤੀਸ਼, ਨਿੰਬੂ ਲਿਆ ਕੇ ਰੱਖੀ ਪੰਜ ਚਾਰ ਬਾਜ਼ਾਰੋਂ, ਉਹਨੇ ਵੱਡੇ ਮੁੰਡੇ ਨੂੰ ਕਿਹਾ ਤੇ ਖੁਦ ਸਿਰ ਦੀ ਹਜ਼ਾਮਤ ਕਰਾਉਣ ਲਈ ਨਾਈ ਦੀ ਦੁਕਾਨ ਵੱਲ ਚੱਲ ਪਿਆ। ਉਸ ਦਿਨ ਐਤਵਾਰ ਸੀ। ਹਜ਼ਾਮਤ ਕਰਵਾ ਕੇ ਜਦੋਂ ਵਾਪਸ ਆਇਆ, ਉਹਦੀ ਵੱਡੀ ਕੁੜੀ ਪਰੌਂਠੇ ਪਕਾਉਣ ਲਈ ਉਬਲੇ ਹੋਏ ਆਲੂਆਂ ਨੂੰ ਛਿੱਲ ਰਹੀ ਸੀ। ਛੋਟੀ ਕੁੜੀ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਵੱਡਾ ਸਾਰਾ ਗੱਠਾ ਕੱਟ ਰਹੀ ਸੀ। ਗੱਠਾ ਉਹਦੇ ਵੱਸ ਵਿੱਚ ਨਹੀਂ ਆਉਂਦਾ ਸੀ। ਵੱਡੀ ਕੁੜੀ ਉਹਨੂੰ ਡਾਂਟ ਰਹੀ ਸੀ, ਕੋਈ ਕੰਮ ਤੈਥੋਂ ਹੁੰਦਾ ਵੀ ਹੈ? ਉਹਦਾ ਛੋਟਾ ਮੁੰਡਾ ਬਾਹਰੋਂ ਖੇਡਦਾ ਭੱਜਿਆ ਘਰ ਆਇਆ ਤੇ ਰਿਹਾੜ ਕਰਨ ਲੱਗਿਆ, ਡੈਡੀ ਕੁਲਫੀ। ਤੜਕੇ ਕੁਲਫੀ? ਦਿਨ ਤਾਂ ਚੜ੍ਹ ਲੈਣ ਦੇ, ਇਹ ਸਾਰੇ ਕੁਲਫੀਆਂ ਵਾਲੇ ਵੀ ਠੁੱਪ ਆ ਟਪਕਦੇ ਨੇ। ਉਹ ਖਿੱਚ ਕੇ ਬੋਲਿਆ, ਡੈਡੀ ਇੱਕ ਕੁਲਫੀ, ਫਿਰ ਨਹੀਂ ਮੰਗਦਾ। ਉਹਨੇ ਸੁੱਕਾ ਰੋਣ ਆਰੰਭ ਕਰ ਦਿੱਤਾ। ਪੱਚੀ ਪੈਸੇ ਦਾ ਇੱਕ ਸਿੱਕਾ ਕਰਮਚੰਦ ਨੇ ਜੇਬ ਵਿੱਚੋਂ ਕੱਢਿਆ ਤੇ ਮੁੰਡੇ ਵੱਲ ਵਗਾਰ ਮਾਰਿਆ। ਉਹ ਕੜਕਿਆ, ਆਥਣੇ ਜੇ ਫੇਰ ਮੰਗੀ ਤਾਂ ਕੰਨ ਪੁੱਟ ਦੂੰ ਤੇਰੇ। ਮੁੰਡਾ ਹੱਸਿਆ ਤੇ ਘਰੋਂ ਬਾਹਰ ਹੋ ਗਿਆ। ਦੋਵੇਂ ਕੁੜੀਆਂ ਅਜੇ ਵੀ ਨਿੱਕਾ ਨਿੱਕਾ ਲੜ ਰਹੀਆਂ ਸਨ। ਕਰਮਚੰਦ ਨੂੰ ਬੁਰੀਆਂ ਲੱਗੀਆਂ। ਉਹ ਉਹਨਾਂ ਵੱਲ ਹੋਇਆ ਤੇ ਕਹਿੰਦਾ, ਚੁੱਪ ਕਰਕੇ ਨਹੀਂ ਕੰਮ ਹੁੰਦਾ ਕੁੜੀਓ, ਸਾਰਾ ਦਿਨ ਲੜਾਈ ਕੀ ਆਖੇ। ਪਾਪਾ, ਇਹ ਗੰਢਾ ਛਿੱਲਦੀ ਘੱਟ ਏ, ਲਬੇੜਦੀ ਬਹੁਤ ਹੈ। ਉਹ ਤੇਥੋਂ ਹੁਣ ਤਾਈਂ ਨਹੀਂ ਆਲੂ ਛਿੱਲੇ ਗਏ, ਮੈਨੂੰ ਕੀ ਅੱਖ ਨੂੰ ਮਾਰਦੀ ਨੀ ਤੂੰ, ਬੁਲਾਵਾਂ ਬਹੁਤਾ? ਕਹਿ ਕੇ ਵੱਡੀ ਕੁੜੀ ਨੇ ਛੋਟੀ ਦੀ ਪਿੱਠ ਤੇ ਇੱਕ ਤੱਫਾ ਤੇ ਧਰ ਦਿੱਤਾ। ਛੋਟੀ ਉਹਨੂੰ ਚਾਕੂ ਲੈ ਕੇ ਮਾਰਨ ਪਈ। ਪਾਪਾ! ਵੱਡੀ ਚੀਕੀ। ਕਰਮਚੰਦ ਨੇ ਚੌਂਕੇ ਤੇ ਚੜ੍ਹਿਆ ਤੇ ਦੋਵੇਂ ਕੁੜੀਆਂ ਦੀਆਂ ਗੁੱਤਾਂ ਪੁੱਟ ਦਿੱਤੀਆਂ। ਹਟਦੀਆਂ ਤਾਂ ਨਹੀਂ ਕਹੇ ਤੋਂ। ਕੁੜੀਆਂ ਚੁੱਪ ਹੋ ਗਈਆਂ। ਉਹ ਬੈਠਕ ਵਿੱਚ ਗਿਆ ਤੇ ਬਿਜਲੀ ਦਾ ਪੱਖਾ ਛੱਡ ਕੇ ਪਲੰਘ ਤੇ ਲੇਟ ਗਿਆ। ਸਤੀਸ਼ ਬਾਹਰੋਂ ਆਇਆ। ਬਰਫ਼ ਵੀ ਲੈ ਆਉਂਦਾ, ਕਰਮਚੰਦ ਨੇ ਕਿਹਾ। ਹੁਣੇ ਬਰਫ਼ ਕੀ ਕਰਨੀ ਹੈ ਪਾਪਾ, ਸਕੰਜਵੀ ਤਾਂ ਪਿਛਲੇ ਪਹਿਰ ਪੀਣੀ ਹੈ ਤੁਸੀਂ, ਉਦੋਂ ਲੈ ਆਉਂਗਾ। ਓਏ ਨਹੀਂ, ਅੱਜ ਤਾਂ ਹੁਣੇ ਚਾਹੀਦੀ ਹੈ ਬਰਫ਼, ਆਉਣਾ ਕਿਸੇ ਨੇ ਤਾਂ ਜਦੋਂ ਕਹੋਗੇ ਲੈ ਆਉਂਗਾ। ਚਰਨਜੀਤ ਦੀ ਦੁਕਾਨ ਤੇ ਆਈ ਪਈ ਹੈ। ਚੰਗਾ, ਕਹਿ ਕੇ ਕਰਮਚੰਦ ਨੇ ਪਲੰਘ ਤੇ ਪਾਸਾ ਲਿਆ ਤੇ ਕੰਧ ਵੱਲ ਮੂੰਹ ਕਰਕੇ ਅੱਖਾਂ ਮੀਚ ਲਈਆਂ। ਅੱਜ ਦਸ ਵਜੇ ਉਹਦੇ ਦੋਸਤ ਅਮਿਤ ਕੁਮਾਰ ਨੇ ਦੋ ਬੰਦਿਆਂ ਨੂੰ ਨਾਲ ਲੈ ਕੇ ਆਉਣਾ ਸੀ। ਗੱਲ ਤਾਂ ਪਹਿਲਾਂ ਚੱਲ ਰਹੀ ਸੀ। ਬੰਦਿਆਂ ਨੇ ਉਹਨੂੰ ਤੇ ਉਹਦੇ ਘਰ-ਬਾਰ ਨੂੰ ਦੇਖਣਾ ਸੀ। ਬਸ ਉਹਦੀ ਵਿਧਵਾ ਧੀ ਕੋਲ ਇੱਕ ਕੁੜੀ ਸੀ। ਕਰਮਚੰਦ ਕਲਰਕ ਸੀ। ਉਹਨੇ ਵਧੀਆ ਪੱਕਾ ਮਕਾਨ ਬਣਾਇਆ ਹੋਇਆ ਸੀ। ਉਹਦੀ ਉਮਰ ਚਾਲੀ ਸਾਲ ਸੀ। ਸਿਹਤ ਚੰਗੀ ਸੀ, ਪਰ ਉਹ ਪਿਛਲੇ ਛੇ ਮਹੀਨਿਆਂ ਤੋਂ ਉਦਾਸ ਰਹਿੰਦਾ ਸੀ। ਉਹਦੀ ਪਤਨੀ ਪਿੱਛੇ ਚਾਰ ਬੱਚੇ ਛੱਡ ਕੇ ਕਿਸੇ ਲਾਇਲਾਜ ਬਿਮਾਰੀ ਨਾਲ ਮਰ ਗਈ ਸੀ। ਉਹਦਾ ਸੰਸਾਰ ਉੱਜੜ ਗਿਆ ਸੀ। ਉਹਨੂੰ ਲੱਗਦਾ ਕਿ ਦੁਨੀਆ ਵਿੱਚ ਉਹਦਾ ਕੋਈ ਨਹੀਂ ਰਹਿ ਗਿਆ। ਘਰ ਦੀਆਂ ਕੰਧਾਂ ਉਹਨੂੰ ਖਾਣ ਨੂੰ ਆਉਂਦੀਆਂ। ਰੋਟੀ ਟੁੱਕ ਤਾਂ ਪੱਕ ਜਾਂਦਾ ਸੀ, ਪਰ ਉਹ ਸੋਚਦਾ ਕਿਸੇ ਦਿਨ ਕੁੜੀਆਂ ਤਾਂ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹ ਕਰਵਾ ਕੇ ਬਹੂਆਂ ਦੇ ਬਣ ਬੈਠਣਗੇ, ਉਹਦਾ ਸਹਾਰਾ ਕੌਣ ਰਹਿ ਜਾਵੇਗਾ। ਉਹਨੇ ਦੂਜਾ ਵਿਆਹ ਕਰਵਾਉਣ ਦਾ ਫੈਸਲਾ ਕੀਤਾ ਸੀ।
ਅਖਬਾਰਾਂ, ਰਸਾਲਿਆਂ ਵਿੱਚ ਸ਼ਾਦੀ ਦਾ ਇਸ਼ਤਿਹਾਰ ਛਪਵਾਏ ਸਨ। ਕਿਤੋਂ ਵੀ ਕੋਈ ਹੁੰਗਾਰਾ ਨਹੀਂ ਮਿਲਿਆ ਸੀ। ਉਹਦੇ ਰਿਸ਼ਤੇਦਾਰ ਵਾਹ ਤਾਂ ਲਾ ਰਹੇ ਸਨ, ਉਹਦੇ ਦੋਸਤ ਪੁੱਛ-ਗਿੱਛ ਕਰ ਰਹੇ ਸਨ, ਪਰ ਅਜੇ ਤੱਕ ਕਿਧਰੇ ਕੁਝ ਵੀ ਨਹੀਂ ਹੋਇਆ। ਤੇ ਅੱਜ ਉਹਦੇ ਦੋਸਤ ਅੰਮ੍ਰਿਤ ਕੁਮਾਰ ਨੇ ਦੋ ਬੰਦਿਆਂ ਨੂੰ ਨਾਲ ਲੈ ਕੇ ਆਉਣਾ ਸੀ। ਅੱਠ ਵਜੇ ਤੱਕ ਤਾਂ ਸਾਰੇ ਟੱਬਰ ਨੇ ਦਹੀਂ ਨਾਲ ਪਰਾਂਠਿਆਂ ਦਾ ਨਾਸ਼ਤਾ ਕਰ ਲਿਆ, ਅੱਧਾ ਅੱਧਾ ਗਲਾਸ ਚਾਹ ਦਾ। ਦਸ ਵਜੇ ਤਾਂ ਕਰਮਚੰਦ ਮਹਿਮਾਨਾਂ ਦੀ ਉਡੀਕ ਕਰਨ ਲੱਗਿਆ। ਕੁੜੀਆਂ ਦੁਪਹਿਰ ਦੀ ਰੋਟੀ ਦਾ ਆਹਰ ਕਰ ਰਹੀਆਂ ਸਨ। ਵੱਡਾ ਮੁੰਡਾ ਰੇਡੀਓ ਸੁਣ ਰਿਹਾ ਸੀ, ਛੋਟਾ ਬਾਹਰ ਹਾਣੀ ਮੁੰਡਿਆਂ ਨਾਲ ਖੇਡਣ ਲਈ ਦੌੜ ਗਿਆ ਸੀ। ਬਾਰਾਂ ਵਜੇ ਤਾਂ ਕਰਮਚੰਦ ਨੂੰ ਬੇਸਬਰੀ ਹੋਣ ਲੱਗੀ। ਉਹ ਸੋਚਣ ਲੱਗਿਆ, ਤੁਰਦਿਆਂ ਕਰਦਿਆਂ ਨੂੰ ਦੇਰ ਤਾਂ ਲੱਗ ਗਈ ਹੋਵੇਗੀ, ਆਉਣਾ ਵੀ ਤਾਂ ਤੀਹ ਪੈਂਤੀ ਮੀਲ ਤੋਂ ਹੈ, ਉਧਰੋਂ ਬੱਸਾਂ ਕਿਹੜਾ ਛੇਤੀ ਮਿਲ ਜਾਂਦੀਆਂ ਨੇ, ਇੱਕ ਬੱਸ ਲੰਘ ਜਾਵੇ ਤਾਂ ਅਗਲੀ ਅੱਧੇ ਪੌਣੇ ਘੰਟੇ ਬਾਅਦ ਆਉਂਦੀ ਹੈ। ਅਮਿਤ ਕੁਮਾਰ ਹੈ ਵੀ ਤਾਂ ਸੁਸਤ ਜਿਹਾ, ਚਾਹ ਦੀ ਪਿਆਲੀ ਦੇਖ ਕੇ ਬੈਠ ਜਾਂਦਾ ਤੇ ਜਾਂ ਸਿਗਰਟਾਂ ਹੀ ਫੂਕਦਾ ਰਹੇਗਾ। ਸਾਢੇ ਬਾਰਾਂ ਵਜੇ ਡਾਕ ਆਈ। ਦੋ ਚਿੱਠੀਆਂ ਸਨ। ਕਰਮਚੰਦ ਨੇ ਅੰਦਾਜ਼ਾ ਲਾਇਆ ਸ਼ਾਇਦ ਅੰਮ੍ਰਿਤ ਕੁਮਾਰ ਦੀ ਚਿੱਠੀ ਹੋਵੇਗੀ, ਪ੍ਰੋਗਰਾਮ ਮੁਲਤਵੀ ਹੀ ਨਾ ਕਿਤੇ ਹੋ ਗਿਆ ਹੋਵੇ ਪ੍ਰੋਗਰਾਮ ਮੁਲਤਵੀ ਨਾ ਕਿਤੇ ਹੋ ਗਿਆ ਹੋਵੇ ਪਰ ਨਹੀਂ। ਇੱਕ ਚਿੱਠੀ ਉਹਦੇ ਸਹੁਰਿਆਂ ਵੱਲੋਂ ਸੀ। ਲਿਖਿਆ ਸੀ ਵੱਡੀ ਕੁੜੀ ਨੂੰ ਉਹਨਾਂ ਵੱਲ ਛੱਡ ਜਾਵੇ, ਉਹ ਉਸ ਨੂੰ ਪੜ੍ਹਾਉਣਗੇ ਤੇ ਉਹਦਾ ਵਿਆਹ ਵੀ ਉਹੀ ਕਰ ਦੇਣਗੇ। ਦੂਜੀ ਚਿੱਠੀ ਉਸਦੇ ਇੱਕ ਪਿਆਰੇ ਦੋਸਤ ਕੈਲਾਸ਼ ਦੀ ਸੀ। ਕੈਲਾਸ਼ ਦੀ ਪਤਨੀ ਦੋ ਮਹੀਨੇ ਪਹਿਲਾਂ ਤਪਦਿਕ ਦੀ ਬਿਮਾਰੀ ਨਾਲ ਮਰ ਗਈ ਸੀ। ਇੱਕ ਮੁੰਡਾ ਤੇ ਇੱਕ ਕੁੜੀ ਛੱਡ ਕੇ। ਕੁੜੀ ਦਸਵੀਂ ਜਮਾਤ ਵਿੱਚ ਪੜ੍ਹਦੀ ਸੀ ਤੇ ਮੁੰਡਾ ਕਾਲਜ ਵਿੱਚ। ਦਸਵੀਂ ਪਾਸ ਕਰਵਾ ਕੇ ਕੁੜੀ ਦਾ ਵਿਆਹ ਉਹਨੇ ਕਰ ਦੇਣਾ ਸੀ। ਕੈਲਾਸ਼ ਉਹਦੇ ਹਾਣ ਦਾ ਸੀ। ਉਹ ਸਕੂਲ ਵਿੱਚ ਜਮਾਤੀ ਰਹੇ ਸਨ। ਕੈਲਾਸ਼ ਦਾ ਸਰੀਰ ਕਮਜ਼ੋਰ ਸੀ। ਮਹੀਨਾ ਕੁ ਹੋਇਆ ਉਹ ਦੋਵੇਂ ਮਿਲੇ ਸਨ। ਦੋਵਾਂ ਦੀਆਂ ਪਤਨੀਆਂ ਨਹੀਂ ਰਹੀਆਂ ਸਨ। ਦੋਵਾਂ ਦਾ ਦੁੱਖ ਇੱਕ ਸੀ। ਇੱਕ ਦੂਜੇ ਨਾਲ ਗੱਲਾਂ ਕਰਕੇ ਉਹਨਾਂ ਨੇ ਮਨ ਹੌਲੇ ਕੀਤੇ ਸਨ। ਦੋਵਾਂ ਨੇ ਫੈਸਲਾ ਕੀਤਾ ਸੀ ਕਿ ਭਾਵੇਂ ਕੁਝ ਵੀ ਕਰਨਾ ਪਵੇ, ਉਹ ਦੂਜਾ ਵਿਆਹ ਜ਼ਰੂਰ ਕਰਵਾਉਣਗੇ। ਔਰਤ ਬਗੈਰ ਜ਼ਿੰਦਗੀ ਨਹੀਂ, ਔਰਤ ਤਾਂ ਘਰ ਦਾ ਬੰਨ੍ਹ ਹੁੰਦੀ ਹੈ, ਘਰ ਤਾਂ ਹੁੰਦਾ ਹੀ ਔਰਤ ਨਾਲ ਹੈ। ਤੇ ਅੱਜ ਕੈਲਾਸ਼ ਦੀ ਚਿੱਠੀ ਆਈ ਸੀ ਕਿ ਉਹਦੀ ਸ਼ਾਦੀ ਛੱਬੀ ਸਤਾਈ ਸਾਲ ਦੀ ਇੱਕ ਕੁਆਰੀ ਲੜਕੀ ਨਾਲ ਹੋਣੀ ਤੈਅ ਹੋਈ ਹੈ, ਅਗਲੇ ਮਹੀਨੇ ਦੀ ਵੀਹ ਤਰੀਕ ਨੂੰ। ਉਹਨੇ ਲਿਖਿਆ ਸੀ ਕਿ ਬਰਾਤ ਵਿੱਚ ਭਾਵੇਂ ਚਾਰ ਪੰਜ ਬੰਦੇ ਹੀ ਜਾਣਗੇ, ਪਰ ਕਰਮਚੰਦ ਜ਼ਰੂਰ ਚੱਲੇ। ਚਿੱਠੀਆਂ ਪੜ੍ਹ ਕੇ ਉਹਨੇ ਸਿਰਹਾਣੇ ਥੱਲੇ ਰੱਖ ਲਈਆਂ ਤੇ ਕੈਲਾਸ਼ ਬਾਰੇ ਸੋਚਣ ਲੱਗਿਆ, ਕਿੰਨਾ ਖੁਸ਼ ਨਸੀਬ ਹੈ ਕਮਬਖ਼ਤ, ਦੋ ਮਹੀਨੇ ਵੀ ਨਹੀਂ ਪੈਣ ਦਿੱਤੇ, ਇੱਧਰ ਇੱਕ ਮੈਂ ਹਾਂ ਕਿ। ਰੋਟੀ ਬਣਨ ਤੱਕ ਉਹ ਸੌਣ ਦੀ ਕੋਸ਼ਿਸ਼ ਕਰਨ ਲੱਗਿਆ। ਉਹਦੀ ਅੱਖ ਲੱਗਦੀ ਪਰ ਭੜਕ ਕੇ ਖੁੱਲ੍ਹ ਜਾਂਦੀ। ਉਹਨੂੰ ਅਮਿਤ ਕੁਮਾਰ ਦੇ ਆਉਣ ਦਾ ਭੁਝੱਕਾ ਪੈਂਦਾ। ਹਵਾ ਨਾਲ ਤਖਤੇ ਖੜਕਦੇ ਤਾਂ ਉਹਨੂੰ ਲੱਗਦਾ ਕੋਈ ਆ ਗਿਆ ਹੈ। ਫਿਰ ਉਸਨੂੰ ਯਾਦ ਆਇਆ ਕਿ ਉਹ ਅੱਜ ਨਹਾਤਾ ਨਹੀਂ ਸੀ। ਸਿਰ ਦੀ ਹਜਾਮਤ ਬਾਅਦ ਵੀ ਉਹਨੂੰ ਨਹਾਉਣਾ ਯਾਦ ਨਹੀਂ ਸੀ। ਉਹ ਉੱਠਿਆ ਤੇ ਤੌਲੀਆ ਲੈ ਕੇ ਗੁਸਲਖਾਨੇ ਵਿੱਚ ਗਿਆ। ਟੂਟੀ ਦਾ ਪਾਣੀ ਹੈ ਨਹੀਂ ਸੀ। ਟੱਬ ਵਿੱਚ ਪਏ ਪਾਣੀ ਨਾਲ ਉਹਨੇ ਇਕੱਲਾ ਸਿਰ ਹੀ ਧੋ ਲਿਆ। ਮੂੰਹ ਤੇ ਪਾਣੀ ਦੇ ਛਿੱਟੇ ਮਾਰ ਕੇ ਤੌਲੀਏ ਨਾਲ ਮੂੰਹ ਸਿਰ ਰਗੜ ਲਿਆ। ਰੋਟੀ ਉਹਨੂੰ ਸਵਾਦ ਨਾ ਲੱਗੀ। ਦੋ ਫੁਲਕੇ ਖਾ ਕੇ ਉਹਨੇ ਬੱਸ ਕਰ ਦਿੱਤੀ। ਰੋਟੀ ਖਾਣ ਵੇਲੇ ਛੋਟੀ ਕੁੜੀ ਤੇ ਛੋਟਾ ਮੁੰਡਾ ਨਿੱਕਾ ਨਿੱਕਾ ਲੜਦੇ ਰਹੇ ਸਨ, ਪਰ ਕਰਮਚੰਦ ਨੇ ਉਹਨਾਂ ਨੂੰ ਟੋਕਿਆ ਨਹੀਂ। ਉਹ ਤਾਂ ਜਿਵੇਂ ਘਰ ਵਿੱਚ ਹੀ ਨਾ ਹੋਵੇ। ਬੇਧਿਆਨੀ ਉਹ ਬੱਚਿਆਂ ਦੀ ਕਿਸੇ ਗੱਲ ਨੂੰ ਸੁਣਦਾ ਤੇ ਬੇਸਿਰ ਪੈਰ ਜਿਹੇ ਜਵਾਬ ਦਿੰਦਾ। ਬੱਚੇ ਹੱਸਣ ਲੱਗਦੇ, ਉਹਨਾਂ ਦੀ ਹਾਸੀ ਵੱਲੋਂ ਵੀ ਉਹ ਬੇਧਿਆਨ ਰਹਿੰਦਾ। ਸਤੀਸ਼, ਰੇਡੀਓ ਬੰਦ ਕਰ ਓਏ, ਕਿੱਥੇ ਟਰੈਂ ਟਰੈਂ ਲਾਈ ਐ ਸਾਰੇ ਦਿਨ ਦੀ, ਉਹਨੇ ਗੁੱਸੇ ਵਿੱਚ ਆਖਿਆ।
ਅੱਜ ਉਹਨੂੰ ਬਿਜਲੀ ਤੇ ਬਹੁਤ ਗੁੱਸਾ ਆ ਰਿਹਾ ਸੀ। ਪੱਖਾ ਪੰਦਰਾਂ ਵੀਹ ਮਿੰਟ ਚੱਲਦਾ ਸੀ ਤੇ ਅੱਧਾ ਘੰਟਾ ਬੰਦ ਰਹਿੰਦਾ ਸੀ। ਮੇਜ਼ ਤੇ ਚਾਰ ਨਿੰਬੂ ਉਵੇਂ ਦੇ ਉਵੇਂ ਹੀ ਪਏ ਸਨ। ਉਹਦਾ ਜੀ ਕੀਤਾ ਕਿ ਉਹ ਚਾਰੇ ਨਿੰਬੂ ਨਿਚੋੜ ਕੇ ਪੀ ਲਵੇ, ਪਾਣੀ ਤੇ ਖੰਡ ਨਾ ਪਾਵੇ, ਨਿੰਬੂ ਦੇ ਰਸ ਵਿੱਚ ਕੇਵਲ ਕਾਲੀ ਮਿਰਚ ਵਾਲਾ ਨੂਣ ਹੀ ਪਾਵੇ, ਪਰ ਉਹ ਅਜਿਹਾ ਨਾ ਕਰ ਸਕਿਆ। ਅਮਿਤ ਕੁਮਾਰ ਦੀ ਉਹ ਹਜੇ ਵੀ ਉਡੀਕ ਸੀ। ਅਮਿਤ ਕੁਮਾਰ ਦੀ ਉਹਨੂੰ ਹਜੇ ਵੀ ਉਡੀਕ ਸੀ। ਤਿੰਨ ਸਾਢੇ ਤਿੰਨ ਵਜੇ ਅਮਿਤ ਕੁਮਾਰ ਆ ਗਿਆ। ਉਹ ਇਕੱਲਾ ਸੀ, ਉਹਦੇ ਨਾਲ ਹੋਰ ਕੋਈ ਨਹੀਂ ਆਇਆ। ਉਹ ਦੇਖ ਕੇ ਨਿਰਾਸ਼ ਹੋ ਗਿਆ। ਉਹਨੇ ਪੁੱਛਿਆ, ਇਕੱਲਾ ਹੀ ਆਇਆ? ਹਾਂ। ਉਹ ਨਹੀਂ ਆਏ? ਉਹ ਤਾਂ ਆਏ ਨਹੀਂ। ਕਿਉਂ? ਉਹ ਗੱਲ ਇਹ ਹੋਈ। ਅਮਿਤ ਕੁਮਾਰ ਦੱਸਦਾ ਦੱਸਦਾ ਰੁਕ ਗਿਆ। ਕਰਮਚੰਦ ਦਾ ਚਿਹਰਾ ਲਟਕ ਗਿਆ, ਪਰ ਉਹਦੀਆਂ ਅੱਖਾਂ ਮਗ ਰਹੀਆਂ ਸਨ। ਉਹ ਚਾਹੁੰਦਾ ਸੀ ਕਿ ਅਮਿਤ ਕੁਮਾਰ ਛੇਤੀ ਕੁਝ ਦੱਸੇ। ਅਮਿਤ ਕੁਮਾਰ ਨੇ ਕੁਝ ਦੱਸਣ ਤੋਂ ਪਹਿਲਾਂ ਪਾਣੀ ਮੰਗਿਆ। ਕਰਮਚੰਦ ਆਪ ਪਲੰਘ ਤੋਂ ਉੱਠਿਆ ਤੇ ਘੜੇ ਵਿੱਚੋਂ ਫੋਕੇ ਪਾਣੀ ਦਾ ਗਲਾਸ ਭਰ ਕੇ ਉਹਨੂੰ ਲਿਆ ਫੜਾਇਆ। ਸਕੰਜਵੀ ਬਣਾਉਣਾ ਤਾਂ ਉਹਦੇ ਚਿੱਤ ਚੇਤੇ ਵੀ ਨਹੀਂ ਸੀ। ਪਾਣੀ ਪੀ ਕੇ ਅਮਿਤ ਕੁਮਾਰ ਬੈਠਕ ਵਿੱਚ ਇੱਧਰ-ਉੱਧਰ ਝਾਕਿਆ। ਬੈਠਕ ਵਿੱਚ ਕੋਈ ਜਵਾਕ ਨਹੀਂ ਸੀ। ਦੋਵੇਂ ਕੁੜੀਆਂ ਦੂਜੇ ਕਮਰੇ ਵਿੱਚ ਸੁੱਤੀਆਂ ਪਈਆਂ ਸਨ। ਦੋਵੇਂ ਮੁੰਡੇ ਸਕੂਲ ਵੱਲੋਂ ਰਿਆਇਤੀ ਟਿਕਟ ਤੇ ਦਿਖਾਈ ਜਾ ਰਹੀ ਫਿਲਮ ਦੇਖਣ ਗਏ ਹੋਏ ਸਨ। ਗੱਲ ਤਾਂ ਯਾਰ ਸਾਰੀ ਬਣੀ ਪਈ ਸੀ, ਪਰ ਉਹਦੀ ਮਾਂ ਅੜ ਬੈਠੀ। ਕੀ ਅੜ ਬੈਠੀ? ਅਖੇ ਚਾਰ ਜਵਾਕ ਨੇ, ਇੱਕ ਦੋ ਹੁੰਦੇ ਫਿਰ ਤਾਂ ਕੋਈ ਡਰ ਨਹੀਂ ਸੀ। ਚਾਰ ਜਵਾਕਾਂ ਦੇ ਬਾਪ। ਅਗਾਂਹ ਜਿਵੇਂ ਕਰਮਚੰਦ ਦੇ ਕੰਨ ਬੋਲੇ ਹੋ ਗਏ ਹੋਣ। ਉਹ ਕਾਫੀ ਦੇਰ ਚੁੱਪ ਬੈਠੇ ਰਹੇ। ਵੱਡੀ ਕੁੜੀ ਉੱਠੀ, ਨਮਸਤੇ ਕਹਿ ਕੇ ਚਾਹ ਬਣਾਉਣ ਲੱਗੀ। ਅਮਿਤ ਕੁਮਾਰ ਆਖਰੀ ਬੱਸ ਚਲਿਆ ਗਿਆ। ਕਰਮਚੰਦ ਨੇ ਉਹਨੂੰ ਰਾਤ ਰਹਿਣ ਲਈ ਨਹੀਂ ਆਖਿਆ ਸੀ।